ਅਰਸ਼ਦੀਪ ਕਲੇਰ ਅਤੇ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਸਵਾਲ ਚੁੱਕਦੇ ਹੋਏ ਕਿਹਾ ਗਿਆ ਕਿ bikram majithia ਨੂੰ ਮਿਲਣ ਦੇ ਲਈ ਛੇ ਪਰਿਵਾਰਕ ਮੈਂਬਰਾਂ ਦੇ ਨਾਮ ਦਿੱਤੇ ਗਏ ਨੇ, ਪਰ ਸਰਕਾਰ ਦੇ ਇਸ਼ਾਰੇ ਤੇ ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਹੈ, ਜਦੋਂ ਕਿ ਪਰਿਵਾਰ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਭੈਣ ਸੁਖਬੀਰ ਸਿੰਘ ਬਾਦਲ ਅਤੇ ਹੋਰ ਪਰਿਵਾਰਕ ਮੈਂਬਰ ਸ਼ਾਮਲ ਹਨ।
ਮੈਂ ਨਿੰਦਾ ਕਰਦਾ ਜੋ ਜਿਸ ਦਿਨ bikram majithia ਸਾਹਿਬ ਦੀ ਪੇਸ਼ੀ ਸੀ, ਜੋ ਉਸ ਦਿਨ ਪੱਤਰਕਾਰਾਂ ਦੇ ਨਾਲ ਉਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ। ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ? ਕਿਉਂਕਿ ਸੜਕਾਂ ਨੂੰ ਭਰ ਕੇ ਟਿੱਪਰ ਲਾ ਕੇ ਰੋਕਣਾ, ਪੱਤਰਕਾਰਾਂ ਨੂੰ ਉਹਨਾਂ ਦਾ ਕੰਮ ਨਾ ਕਰਨ ਦੇਣਾ, ਉਹਨਾਂ ਦੇ ਫੋਨ ਖੋਹਣੇ, ਧੱਕਾ ਮੁੱਕੀ ਕਰਨੀ, ਇਹ ਕਿਸ ਤਰੀਕੇ ਦੀ ਸਿਆਸਤ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ? ਔਰ ਤੁਸੀਂ ਮੈਨੂੰ ਲੱਗਦਾ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ, ਕੀ ਤੁਸੀਂ ਕਦੇ ਦੇਖਿਆ ਬਹੁਤ ਸਾਰੇ ਐਸੇ ਕੇਸ ਹੁੰਦੇ ਨੇ, ਬਹੁਤ ਸਾਰੇ ਵਿਜੀਲੈਂਸ ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ, ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਹੈ। ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾ, ਪਰ ਜਦੋਂ ਅਸੀਂ ਅੰਦਰ ਜਾਂਦੇ ਹਾਂ, ਜੇਲ੍ਹ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀਆਂ ਇੰਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿ ਉਹ ਵਿੱਚ ਬਹਿਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ। ਔਰ ਅੱਜ shiromani akali dal ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ, ਜਿਨ੍ਹਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ। ਕਹਿੰਦੇ ਜੀ ਅਸੀਂ ਮਿਲਾ ਨਹੀਂ ਸਕਦੇ। ਹੁਣ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵੀ ਕਿੰਨੇ ਉਰੇ ਲੋਕ ਨੇ, ਉਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਹੋਰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਚਾਹੇ ਗੱਜਨ ਮਾਜਰਾ ਸਾਹਿਬ ਜਿਹੜੇ ਰੂਲਿੰਗ ਧਿਰ ਦੇ ਨੇ, ਚਾਹੇ ਅਮਿਤ ਰਤਨ ਹੋਣ, ਚਾਹੇ ਵਿਜੇ ਸਿੰਗਲਾ ਹੋਣ, ਜਾਂ ਤਾਂ ਫਿਰ ਸਾਰਿਆਂ ਦੀ ਜੇਲ੍ਹ ਰਿਕਾਰਡਿੰਗ ਤੁਸੀਂ ਲਿਆ ਕੇ ਸਾਹਮਣੇ ਰੱਖੋ ਕਿ ਸਾਰਿਆਂ ਦੇ ਨਾਲ ਹੀ ਅਸੀਂ ਇਸ ਕਿਸਮ ਦੀ ਸਖਤੀ ਕਰ ਰਹੇ ਹਾਂ, ਜਾਂ bikram majithia ਦਾ ਕੋਈ ਵੱਖਰਾ ਕੇਸ ਹੈ। bikram majithia ਨੂੰ ਤਾਂ ਇਸ ਤਰੀਕੇ ਲੁਕੋ ਲੁਕੋ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਸਰਕਾਰ ਨੂੰ ਹੁਣ ਇਹ ਡਰ ਖਾ ਰਿਹਾ ਕਿ ਇੱਕ ਝੂਠਾ ਮੁਕੱਦਮਾ ਅਸੀਂ ਦਰਜ ਕਰਤਾ ਹੈ, ਇਹ ਮੁਕੱਦਮਾ ਕਿਸੇ ਤਨ ਪਤਨ ਲੱਗਣਾ ਨਹੀਂ। ਸੋ ਇਹ ਮੁਕੱਦਮੇ ਦੇ ਵਿੱਚ ਉਹ ਚਾਹੁੰਦੇ ਨੇ ਕਿ ਕੋਈ ਨਿਊਜ਼ ਨਾ ਬਾਹਰ ਆਵੇ, bikram majithia ਦੀ ਕੋਈ ਸਟੇਟਮੈਂਟ ਨਾ ਬਾਹਰ ਆਵੇ। ਪਰ ਕਿੰਨੀ ਕੁ ਦੇਰ ਇਹ ਆਪਾਂ ਸਾਰੀਆਂ ਚੀਜ਼ਾਂ ਦੇ ਨਾਲ ਇਹ ਰੋਕਾਂਗੇ? ਸੋ ਮੈਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ, ਏਡੀਜੀਪੀ ਜੇਲ੍ਹਸ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਲੋਕਤਾਂਤਰਿਕ ਕਦਮਾਂ ਜਿਹੜੀਆਂ ਕਦਰਾਂ ਕੀਮਤਾਂ ਨੇ, ਇਹਨਾਂ ਦਾ ਘਾਣ ਨਾ ਕੀਤਾ ਜਾਏ, ਕਿਉਂਕਿ ਪ੍ਰਾਈਵੇਟ ਬਿਲਡਰਾਂ ਨੂੰ ਤਾਂ ਪੰਜਾਬ ਦਾ ਜੇਲ੍ਹ ਡਿਪਾਰਟਮੈਂਟ ਬੜੀਆਂ ਫੈਸਿਲਿਟੀਆਂ ਦਿੰਦਾ। ਉਰੇ ਇੱਕ ਬਿਲਡਰ ਨੇ ਮੋਹਾਲੀ ਦੇ ਬਹੁਤ ਨਾਮਵਰ ਸਨੀ ਇਨਕਲੇਵ ਦੇ, ਉਹਨਾਂ ਦੇ ਤਾਂ ਸਟੋਰੀ ਵੀ ਲੱਗੀ ਵੀ ਹਸਪਤਾਲ 'ਚ ਰੱਖਿਆ ਹੋਇਆ ਤੇ ਚੈੱਕ ਵੀ ਹਸਪਤਾਲ 'ਚੋਂ ਸਾਈਨ ਕਰ ਰਹੇ ਨੇ, ਕਿ ਉੱਥੇ ਕੋਈ ਵੱਖਰਾ ਜੇਲ੍ਹ ਮੈਨੂਅਲ ਹੈ? ਲਾਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੁੰਦੀ ਹੈ ਕਿ ਉੱਥੇ ਕੋਈ ਵੱਖਰਾ ਜੇਲ੍ਹ ਮੈਨੂਅਲ ਹੈ? ਜਾਂ ਸਾਰੀ ਕੰਪੀਟੈਂਸ ਆਪਾਂ ਅਕਾਲੀ ਦਲ ਤੇ ਆ ਕੇ ਦਿਖਾਉਣੀ ਹੈ, ਕਿਉਂਕਿ ਪੋਲੀਟੀਕਲ ਪਰਚੇ ਨੇ, ਇਹ ਪੋਲੀਟੀਕਲ ਬੰਦਾ ਹੈ ਸਰਦਾਰ ਬਿਕਰਮ ਸਿੰਘ ਮਜੀਠੀਆ, ਤੇ ਪੋਲੀਟੀਕਲ ਬੰਦਿਆਂ ਨੂੰ ਲੋਕ ਵੀ ਮਿਲਣ ਆਉਂਦੇ ਨੇ, ਪਾਰਟੀ ਦੇ ਵਰਕਰ ਵੀ ਮਿਲਣਾ ਚਾਹੁੰਦੇ ਆ, ਲੀਡਰ ਵੀ ਮਿਲਣਾ ਚਾਹੁੰਦੇ ਨੇ, ਨਾ ਤਾਂ ਵਰਕਰਾਂ ਨੂੰ ਮਿਲਣ ਦਿੱਤਾ ਜਾਂਦਾ ਹੈ। ਜਿੱਦਾਂ ਅੱਜ ਮੈਂ ਕਿਹਾ ਕਿ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸੀਨੀਅਰ ਛੇ ਬੰਦੇ ਜਿਹੜੇ ਕਿ bikram majithia ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਪਰਮਿਸ਼ਨ ਡਿਨਾਈ ਕੀਤੀ ਗਈ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਭੈਣ ਜੀ ਹਰਸਿਮਰਤ ਕੌਰ ਬਾਦਲ, ਜਿਹੜਾ ਪਰਿਵਾਰ ਹੈ, ਸਕੀ ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਨਹੀਂ ਜੇਲ੍ਹ ਡਿਪਾਰਟਮੈਂਟ ਮਿਲਣ ਦਿੱਤਾ ਜਾ ਰਿਹਾ। ਸੋ ਚੱਲ ਕੀ ਰਿਹਾ ਪੰਜਾਬ ਸਰਕਾਰ ਦੇ ਵਿੱਚ, ਇਹਦਾ ਸਪਸ਼ਟੀਕਰਨ ਮੁੱਖ ਮੰਤਰੀ, ਜੇਲ੍ਹ ਡਿਪਾਰਟਮੈਂਟ, ਡੀਜੀਪੀ ਜੇਲ੍ਹ ਤੇ ਜੇਲ੍ਹ ਸੁਪਰਡੈਂਟ ਨੇ ਜਿਹੜੇ ਉਰੇ ਦੇ ਇਹ ਦੇਣ।
ਕੱਲ ਜਿਹੜੀ ਪੇਸ਼ੀ ਹੋਣੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀ ਹੈ? ਲੱਗਦਾ ਕੋਈ ਕੋਰਟ ਤੋਂ ਕੀ ਫੈਸਲਾ ਆਏਗਾ?
ਦੇਖੋ, ਅਦਾਲਤਾਂ ਦਾ ਕੰਮ ਹੈ, ਅਦਾਲਤਾਂ ਤੋਂ ਹੀ ਇਨਸਾਫ ਦੀ ਉਮੀਦ ਅਸੀਂ ਰੱਖਦੇ ਹਾਂ। ਸੋ ਕੱਲ੍ਹ ਨੂੰ bikram majithia ਸਾਹਿਬ ਦੀ ਬੇਲ ਐਪਲੀਕੇਸ਼ਨ ਲੱਗੀ ਹੈ, ਕੱਲ੍ਹ ਨੂੰ ਉਹ ਤੇ ਬਹਿਸ ਹੋਏਗੀ, ਜੋ ਵੀ ਅਦਾਲਤ ਦਾ ਹੁਕਮ ਹੈ, ਕਿਉਂਕਿ ਅਦਾਲਤ ਦਾ ਹੁਕਮ ਸਭ ਨੂੰ ਪ੍ਰਵਾਨ ਹੈ। ਸੋ ਅਦਾਲਤ ਤੋਂ ਹੀ ਸਾਨੂੰ ਇਨਸਾਫ ਦੀ ਉਮੀਦ ਹੈ ਕਿ ਅਦਾਲਤ ਹੀ ਇਹ ਜਿਹੜਾ ਝੂਠਾ ਮੁਕੱਦਮਾ ਇਹਦੇ 'ਚ ਇਨਸਾਫ ਕਰੇ।
ਤੁਹਾਡੀ ਤਿਆਰੀ ਹੈ ਕਿ bikram majithia ਜਾਣਗੇ ਜੇ ਉੱਥੋਂ ਦੁਬਾਰਾ ਪੇਸ਼ੀ ਤੇ?
ਵੀਸੀ ਰਾਹੀਂ ਹੋਵੇਗੀ।
ਨਹੀਂ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਜਦੋਂ ਬੇਲ ਐਪਲੀਕੇਸ਼ਨ ਆਰਗਿਊ ਹੁੰਦੀ ਹੈ ਉੱਥੇ bikram majithia ਸਾਹਿਬ ਦੀ ਹਾਜ਼ਰੀ ਦੀ ਲੋੜ ਨਹੀਂ ਹੈਗੀ। ਸੋ ਬੇਲ ਐਪਲੀਕੇਸ਼ਨ ਵਾਲੇ ਦਿਨ bikram majithia ਸਾਹਿਬ ਨੂੰ ਨਹੀਂ ਲੈ ਕੇ ਜਾਣਾ।
ਬੇਅਦਬੀ ਨੂੰ ਲੈ ਕੇ ਬੜੀ।
ਕਲੇਰ ਸਾਹਿਬ, ਦੋ ਬੰਦੇ ਬੈਰਕ ਦੇ ਅੰਦਰ ਨਾਲ ਜਿਹੜੇ ਰੱਖੇ ਹੋਏ ਨੇ, ਉਹਨਾਂ ਤੇ ਵੀ ਵਕੀਲ ਸਾਹਿਬ ਨੇ ਸ਼ੱਕ ਦਾਇਰ ਕਰਿਆ ਵੀ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਪਰਿਵਾਰ ਵੀ ਇਸ ਗੱਲ ਤੋਂ ਲੈ ਕੇ ਫਿਕਰਮੰਦ ਹੈ। ਤੁਹਾਨੂੰ ਕੀ ਲੱਗਦਾ, ਅੰਦਰ ਸੁਰੱਖਿਅਤ ਨੇ?
ਦੇਖੋ, ਤੁਸੀਂ ਹਾਲਾਤ ਦੇਖ ਲਏ ਨੇ ਪੰਜਾਬ ਸਰਕਾਰ ਦੇ। ਜਿਹੜੀ ਸਰਕਾਰ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨ ਤੇ ਆ ਗਈ, ਜਿਹੜੀ ਸਰਕਾਰ ਪੱਤਰਕਾਰਾਂ ਦੇ ਕੈਮਰੇ ਖੋਹ ਕੇ ਧੱਕਾ ਮੁੱਕੀ ਕਰ ਸਕਦੀ ਹੈ, ਉਹ bikram majithia ਜਿਹੜੇ ਉਹਨਾਂ ਦੀ ਕਸਟਡੀ ਦੇ ਵਿੱਚ ਨੇ। ਕਿਉਂਕਿ ਹੁਣ ਤੁਸੀਂ ਦੇਖੋ ਵੀ ਤੁਹਾਡੇ ਨਾਲ ਜਿਹੜੀ ਧੱਕਾ ਮੁੱਕੀ ਕੀਤੀ ਗਈ, ਉਹ ਸੁਰੱਖਿਆ ਕਾਰਨਾਂ ਨੂੰ ਮੱਦੇਨਜ਼ਰ ਕਹਿੰਦੇ ਨੇ ਕਿ ਜੀ ਸੁਰੱਖਿਆ ਹੀ ਬਹੁਤ ਚਾਹੀਦੀ ਹੈ। ਉੱਥੇ ਮੋਹਾਲੀ ਕੋਰਟ ਦੇ ਵਿੱਚ ਕੋਰਟਾਂ ਦੇ ਉੱਤੇ ਪਰਦੇ ਪਾ ਦਿੰਦੇ ਨੇ, ਅਦਾਲਤਾਂ 'ਚ ਵਕੀਲ ਸਾਹਿਬਾਨਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ। ਔਰ ਇਹ ਜਿਹੜੀ ਪਿਛਲੇ ਦਿਨ bikram majithia ਸਾਹਿਬ ਦੀ ਪੇਸ਼ੀ ਹੋਈ ਹੈ, ਇਹ ਦਿਨ ਵਕੀਲ ਸਾਹਿਬਾਨਾਂ ਦੇ ਨਾਲ ਅਦਾਲਤ ਦੇ ਵਿੱਚ ਧੱਕਾ ਮੁੱਕੀ ਕੀਤੀ ਗਈ ਐਸਐਸਪੀ ਵੱਲੋਂ, ਐਸਐਸਪੀ ਮੋਹਾਲੀ ਵੱਲੋਂ। ਔਰ ਜਿਹੜੀ ਸਭ ਤੋਂ ਕਮਾਲ ਦੀ ਚੀਜ਼ ਹੈ ਕਿ ਉੱਥੇ ਪੰਦਰਾਂ ਤੋਂ ਵੀਹ ਜਾਣੇ ਚਿੱਟੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਬੰਨ੍ਹ ਕੇ ਲਿਆਂਦੇ ਜਾਂਦੇ ਨੇ। ਮੈਂ ਐਸਐਸਪੀ ਮੋਹਾਲੀ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੁੱਛਣਾ ਚਾਹੁੰਦਾ ਵੀ ਉਹ ਬੰਦੇ ਕੌਣ ਨੇ? ਤੁਸੀਂ ਦਿਖਾਣਾ ਕੀ ਚਾਹ ਰਹੇ ਹੋ ਕਿ ਅਕਾਲੀ ਦਲ ਦੇ ਬੰਦੇ ਨੇ, ਅਕਾਲੀ ਦਲ ਦੇ ਸਮਰਥਕ ਨੇ? ਕੱਲ੍ਹ ਨੂੰ ਅਗਰ ਕੋਈ ਉੱਥੇ ਘਟਨਾ ਹੋ ਜਾਂਦੀ ਹੈ, ਫਿਰ ਉਹਦਾ ਕੀ ਕਹਿਣਗੇ ਕਿ ਜੀ ਉਹ ਅਕਾਲੀ ਦਲ ਦੇ ਬੰਦੇ ਆਏ ਸੀ। ਇੰਟੈਲੀਜੈਂਸ ਦੇ ਬੰਦਿਆਂ ਨੂੰ ਚਿੱਟੇ ਕੁੜਤੇ ਪਜਾਮੇ ਪਵਾ ਕੇ, ਨੀਲੀਆਂ ਪੱਗਾਂ ਬਣਾ ਕੇ ਕੋਰਟ ਦੇ ਵਿੱਚ ਤੁਸੀਂ ਬਿਠਾਉਂਦੇ ਹੋ, ਉਹਦਾ ਕਾਰਨ।